ਅੱਗੇ ਵਧਾਂਗੇ, ਗੱਲ ਕਰਦੇ ਹਾਂ ਬਹੁਕਰੋੜੀ ਡਰੱਗ ਭੋਲਾ ਮਾਮਲੇ ਦੇ ਵਿੱਚ ਸੁਣਵਾਈ ਹੋਈ ਹੈ। ਇਕੱਤੀ ਜੁਲਾਈ ਨੂੰ ਈਡੀ ਦੀ ਵਿਸ਼ੇਸ਼ ਅਦਾਲਤ ਇਸ ਮਾਮਲੇ ਦੇ ਉੱਤੇ ਫੈਸਲਾ ਸੁਣਾਏਗੀ। ਹਾਲਾਂਕਿ ਅੱਜ ਕਿਆਸ ਅਰਾਈਆਂ ਸੀ ਕਿ ਅੱਜ ਅਦਾਲਤ ਕੋਈ ਨਾ ਕੋਈ ਵੱਡਾ ਫੈਸਲਾ ਸੁਣਾ ਸਕਦੀ ਹੈ, ਲੇਕਿਨ ਹੁਣ ਜੋ ਇਕੱਤੀ ਜੁਲਾਈ ਨੂੰ ਸੁਣਵਾਈ ਹੋਵੇਗੀ ਉਸ ਦੇ ਵਿੱਚ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਜਾਵੇਗਾ। ਤਾਂ ਦੱਸ ਦਈਏ ਕਿ ਫਿਜ਼ੀਕਲ ਰੂਪ ਦੇ ਵਿੱਚ ਜਗਦੀਸ਼ ਭੋਲਾ ਇੱਥੇ ਪੇਸ਼ ਨਹੀਂ ਹੋਏ। ਜਗਦੀਸ਼ ਭੋਲਾ ਦੇ ਪਰਿਵਾਰ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਜਗਦੀਸ਼ ਭੋਲਾ ਦਾ ਜੋ ਪਿਤਾ ਹੈ ਉਹਨਾਂ ਦੀ ਮੌਤ ਹੋ ਗਈ ਹੈ। ਜਗਦੀਸ਼ ਭੋਲਾ ਦੇ ਪਿਤਾ ਦੀ ਮੌਤ ਹੋਈ ਹੈ। ਅੱਜ ਜਗਦੀਸ਼ ਭੋਲਾ ਨੂੰ ਅੰਤਿਮ ਰਸਮਾਂ ਨਿਭਾਉਣ ਦੇ ਲਈ ਪੰਜ ਘੰਟਿਆਂ ਦੀ ਬੇਲ ਵੀ ਮਿਲੀ ਹੈ। ਫਿਜ਼ੀਕਲ ਤੌਰ ਤੇ ਜਗਦੀਸ਼ ਭੋਲਾ ਇਸ ਪੇਸ਼ੀ ਦੌਰਾਨ ਜਿਹੜੀ ਇੱਥੇ ਸੁਣਵਾਈ ਦੌਰਾਨ ਪੇਸ਼ ਨਹੀਂ ਹੋਏ। ਥੋੜੀ ਦੇਰ ਦੇ ਵਿੱਚ ਜਗਦੀਸ਼ ਭੋਲਾ ਦੇ ਪਿਤਾ ਦਾ ਅੰਤਿਮ ਸੰਸਕਾਰ ਹੋਵੇਗਾ। ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦੇ ਵਿੱਚ ਅੰਤਿਮ ਰਸਮਾਂ ਹੋਣਗੀਆਂ। ਇਹ ਅੰਤਿਮ ਰਸਮਾਂ ਨਿਭਾਉਣ ਦੇ ਲਈ ਜਗਦੀਸ਼ ਭੋਲਾ ਨੂੰ ਜੇਲ੍ਹ ਦੇ ਵਿੱਚੋਂ ਪੰਜ ਘੰਟਿਆਂ ਦੀ ਰਾਹਤ ਦਿੱਤੀ ਹੈ, ਪੰਜ ਘੰਟਿਆਂ ਦੀ ਬੇਲ ਮਿਲੀ ਹੈ। ਇਹ ਸੁਣਵਾਈ ਵੀ ਅੱਜ ਹੋਣੀ ਸੀ। ਬਹੁਕਰੋੜੀ ਡਰੱਗ ਮਾਮਲਾ ਹੈ, ਇਸ ਮਾਮਲੇ ਦੇ ਵਿੱਚ ਸੁਣਵਾਈ ਵੀ ਅੱਜ ਹੋਣੀ ਸੀ, ਲੇਕਿਨ ਫਿਜ਼ੀਕਲ ਤੌਰ ਤੇ ਜਗਦੀਸ਼ ਭੋਲਾ ਇਸ ਇੱਥੇ ਅਦਾਲਤ ਵਿੱਚ ਪੇਸ਼ ਨਹੀਂ ਹੋਇਆ। ਸੋ ਜਗਦੀਸ਼ ਭੋਲਾ ਫਿਜ਼ੀਕਲ ਤੌਰ ਤੇ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ, ਇਸ ਲਈ ਅਦਾਲਤ ਦੇ ਵੱਲੋਂ ਇਕੱਤੀ ਜੁਲਾਈ ਨੂੰ ਇਸ ਮਾਮਲੇ ਦੇ ਉੱਤੇ ਕੋਈ ਫੈਸਲਾ ਸੁਣਾਉਣ ਦੇ ਲਈ ਐਲਾਨ ਕੀਤਾ ਹੈ ਕਿ ਇਕੱਤੀ ਜੁਲਾਈ ਨੂੰ ਇਸ ਮਾਮਲੇ ਦੇ ਉੱਤੇ ਫੈਸਲਾ ਸੁਣਾਇਆ ਜਾਵੇਗਾ। ਸੋ ਇਸ ਸਮੇਂ ਜਗਦੀਸ਼ ਭੋਲਾ ਦੇ ਪਿਤਾ ਦੀ ਮੌਤ ਹੋਈ ਹੈ। ਕਾਫੀ ਦਿਨਾਂ ਤੋਂ ਉਸਦੇ ਪਿਤਾ ਦੀ ਹਾਲਤ ਠੀਕ ਨਹੀਂ ਸੀ, ਬਠਿੰਡਾ ਦੇ ਆਦੇਸ਼ ਹਸਪਤਾਲ ਦੇ ਵਿੱਚ ਇਲਾਜ ਚੱਲਦਾ ਸੀ, ਲੇਕਿਨ ਇਹ ਖਬਰ ਜਦੋਂ ਸਾਹਮਣੇ ਆਉਂਦੀ ਹੈ ਤਾਂ ਜਗਦੀਸ਼ ਭੋਲਾ ਨੂੰ ਪੰਜ ਘੰਟਿਆਂ ਦੀ ਬੇਲ ਦਿੱਤੀ ਜਾਂਦੀ ਹੈ ਅੰਤਿਮ ਰਸਮਾਂ ਨਿਭਾਉਣ ਦੇ ਲਈ। ਇੱਕ ਪਾਸੇ ਉਸ ਘਰ ਦਾ ਪੁੱਤ ਜਗਦੀਸ਼ ਭੋਲਾ ਜੋ ਜੇਲ੍ਹ ਦੇ ਵਿੱਚ ਬੰਦ ਹੈ ਲੰਬੇ ਸਮੇਂ ਤੋਂ, ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਈਡੀ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਵੀ ਕੀਤੀ। ਜਗਦੀਸ਼ ਭੋਲਾ ਦੇ ਪਿਤਾ ਬਲਸ਼ਿੰਦਰ ਸਿੰਘ ਜਿਸ ਦੀ ਜਿਨ੍ਹਾਂ ਦੀ ਮੌਤ ਹੋਈ ਹੈ, ਬਠਿੰਡਾ ਦੇ ਆਦੇਸ਼ ਹਸਪਤਾਲ ਦੇ ਵਿੱਚ ਜਗਦੀਸ਼ ਭੋਲਾ ਦੇ ਪਿਤਾ ਦਾ ਇਲਾਜ ਚੱਲ ਰਿਹਾ ਸੀ। ਕਾਫੀ ਲੰਮੇ ਸਮੇਂ ਤੋਂ ਇਹ ਬਿਮਾਰ ਚੱਲ ਰਹੇ ਸੀ, ਜਿਸ ਤੋਂ ਬਾਅਦ ਅੱਜ ਇਹ ਖਬਰ ਸਾਹਮਣੇ ਆਉਂਦੀ ਹੈ। ਜਗਦੀਸ਼ ਭੋਲਾ ਦੇ ਪਰਿਵਾਰ ਤੋਂ ਇੱਕ ਖਬਰ ਸਾਹਮਣੇ ਆਈ ਹੈ ਕਿ ਜਗਦੀਸ਼ ਭੋਲਾ ਦੇ ਪਿਤਾ ਦੁਨੀਆ ਦੇ ਵਿੱਚ ਨਹੀਂ ਰਹੇ, ਜਿਨ੍ਹਾਂ ਦੀ ਮੌਤ ਹੋਈ ਹੈ। ਸੋ ਦੂਜੇ ਪਾਸੇ ਅੱਜ ਇਸੇ ਡਰੱਗ ਮਾਮਲੇ ਦੇ ਵਿੱਚ ਜਿਸ ਦੇ ਵਿੱਚ ਜਗਦੀਸ਼ ਭੋਲਾ ਲੰਮੇ ਸਮੇਂ ਤੋਂ ਸਜ਼ਾ ਕੱਟ ਰਿਹਾ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਇਸ ਮਾਮਲੇ ਦੇ ਵਿੱਚ ਅੱਜ ਫੈਸਲਾ ਵੀ ਸੁਣਾਇਆ ਜਾਣਾ ਸੀ, ਲੇਕਿਨ ਫਿਜ਼ੀਕਲ ਤੌਰ ਤੇ ਜਗਦੀਸ਼ ਭੋਲਾ ਅਦਾਲਤ ਦੇ ਵਿੱਚ ਪੇਸ਼ ਨਹੀਂ ਹੋਇਆ। ਇਕੱਤੀ ਜੁਲਾਈ ਨੂੰ ਸਮਾਂ ਦਿੱਤਾ ਗਿਆ ਹੈ ਕਿ ਕੋਈ ਵੱਡਾ ਫੈਸਲਾ ਅਦਾਲਤ ਇਸ ਮਾਮਲੇ ਵਿੱਚ ਸੁਣਾਏਗਾ। ਦੂਜੇ ਪਾਸੇ ਬਲਸ਼ਿੰਦਰ ਸਿੰਘ ਘਰ ਦੇ ਵਿੱਚ ਗਮਗੀਨ ਮਾਹੌਲ ਹੈ। ਜਗਦੀਸ਼ ਭੋਲਾ ਦੇ ਪਰਿਵਾਰ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਗਦੀਸ਼ ਭੋਲਾ ਦੇ ਪਿਤਾ ਇਸ ਦੁਨੀਆ ਵਿੱਚ ਨਹੀਂ ਰਹੇ। ਬਲਸ਼ਿੰਦਰ ਸਿੰਘ ਪਿਛਲੇ ਕਈ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਬਠਿੰਡਾ ਦੇ ਆਦੇਸ਼ ਹਸਪਤਾਲ ਦੇ ਵਿੱਚ ਬਲਸ਼ਿੰਦਰ ਸਿੰਘ ਦਾ ਇਲਾਜ ਚੱਲਦਾ ਸੀ। ਪਰਿਵਾਰ ਜੋ ਹੈ ਬਠਿੰਡਾ ਦੇ ਪਿੰਡ ਰਾਇਕੇ ਕਲਾਂ ਦੇ ਵਿੱਚ ਰਹਿੰਦਾ ਹੈ। ਜਗਦੀਸ਼ ਭੋਲਾ ਦੇ ਉੱਤੇ ਕਾਫੀ ਵੱਡੇ ਆਰੋਪ ਨੇ, ਦੋਸ਼ ਨੇ। ਡਰੱਗ ਮਾਮਲੇ ਦੇ ਨਾਲ ਮਨੀ ਲਾਂਡਰਿੰਗ ਦਾ ਮਾਮਲਾ ਵੀ ਜੁੜਿਆ ਹੋਇਆ ਹੈ। ਜਗਦੀਸ਼ ਭੋਲਾ ਤੇ ਜੋ ਦੋਸ਼ ਨੇ ਕਿ ਡਰੱਗ ਮਾਮਲੇ ਦੇ ਵਿੱਚ ਕਰੋੜਾਂ ਦੀ ਜਾਇਦਾਦ ਉਸਨੇ ਬਣਾਈ ਤੇ ਈਡੀ ਨੇ ਇਹ ਜਾਇਦਾਦ ਕੁਰਕ ਕੀਤੀ ਹੈ। ਮੇਰੇ ਨਾਲ ਇਸੇ ਖਬਰ ਤੇ ਪੂਜਾ ਵਰਮਾ ਜੁੜੇ ਹੋਏ ਨੇ। ਪੂਜਾ, ਜਗਦੀਸ਼ ਭੋਲਾ ਦੇ ਪਰਿਵਾਰ ਦੇ ਵਿੱਚ ਇਸ ਸਮੇਂ ਗਮਗੀਨ ਮਾਹੌਲ ਹੈ, ਉਹਨਾਂ ਦੇ ਪਿਤਾ ਦੀ ਮੌਤ ਹੋਈ ਹੈ। ਪਿਤਾ ਬਲਚੰਦਰ ਸਿੰਘ ਕਾਫੀ ਸਮੇਂ ਤੋਂ ਜਿਹੜੇ ਹੈ ਬਿਮਾਰ ਚੱਲ ਰਹੇ ਸੀ, ਲੇਕਿਨ ਦੂਜੇ ਪਾਸੇ ਇੱਕ ਤਸਵੀਰ ਕਿ ਅੱਜ ਹੀ ਡਰੱਗ ਮਾਮਲੇ ਦੇ ਵਿੱਚ ਫੈਸਲਾ ਵੀ ਸੁਣਾਇਆ ਜਾਣਾ ਸੀ, ਅੱਜ ਇਹ ਫੈਸਲਾ ਕਿਉਂ ਨਹੀਂ ਸੁਣਾਇਆ ਗਿਆ?
ਹਾਂ ਬਿਲਕੁਲ, ਦੇਖੋ ਇਹ ਲੰਬੇ ਸਮੇਂ ਤੋਂ ਮਾਮਲਾ ਚੱਲ ਰਿਹਾ ਹੈ, ਲਗਭਗ ਗਿਆਰਾਂ ਸਾਲ ਹੋ ਗਏ ਨੇ ਜਗਦੀਸ਼ ਭੋਲਾ ਡਰੱਗ ਤਸਕਰੀ ਮਾਮਲੇ ਨੂੰ, ਤੇ ਮੋਹਾਲੀ ਦੀ ਜਿਹੜੀ ਈਡੀ ਦੀ ਸਪੈਸ਼ਲ ਕੋਰਟ ਹੈ ਉਹਨਾਂ ਨੇ ਜਿਹੜੀ ਸੁਣਵਾਈ ਕਰਨੀ ਸੀ, ਇਸ ਤੇ ਫੈਸਲਾ ਸੁਣਾਉਣਾ ਸੀਗਾ। ਤੇ ਬੀਤੇ ਦੋ ਵਾਰੀ ਅਸੀਂ ਦੇਖਿਆ ਹੈ ਕਿ ਫੈਸਲਾ ਟਲਿਆ ਹੈ, ਫੈਸਲਾ ਸੁਣਾਇਆ ਨਹੀਂ ਗਿਆ। ਕਾਰਨ ਇਹ ਸੀ ਕਿ ਜਦੋਂ ਫੈਸਲਾ ਸੁਣਾਇਆ ਜਾਂਦਾ ਹੈ ਤੇ ਸਾਰੇ ਜਿੰਨੇ ਵੀ ਆਰੋਪੀ ਹੁੰਦੇ ਨੇ, ਜਿਹਦੇ ਜਿਹੜੇ ਕਿ ਇਸ ਕੇਸ ਦੇ ਵਿੱਚ ਅਸੀਂ ਗੱਲ ਕਰੀਏ ਤੇ ਲਗਭਗ ਟੋਟਲ ਜੇ ਅਸੀਂ ਪੱਚੀ ਲੋਕਾਂ ਨੂੰ ਐਨਡੀਪੀਐਸ ਐਕਟ ਦੇ ਤਹਿਤ ਸਜ਼ਾ ਸੁਣਾਈ ਗਈ ਸੀਗੀ ਦੋ ਹਜ਼ਾਰ ਉੱਨੀ ਦੇ ਵਿੱਚ, ਤੇ ਇਹ ਇਹਨਾਂ ਵਿੱਚੋਂ ਜੇਕਰ ਕਿਸੇ ਦੀ ਡੈਥ ਹੋ ਗਈ ਉਹ ਤਾਂ ਅਲੱਗ ਕਾਰਨ ਹੈ, ਲੇਕਿਨ ਜੇਕਰ ਸਾਰੇ ਜ਼ਿੰਦਾ ਨੇ ਤੇ ਉਹਨਾਂ ਨੂੰ ਪੇਸ਼ ਹੋਣਾ ਹੁੰਦਾ ਹੈ। ਤੇ ਅੱਜ ਅਸੀਂ ਜਗਦੀਸ਼ ਭੋਲਾ ਜਿਹੜਾ ਉਹ ਪੇਸ਼ ਨਹੀਂ ਹੋਏ ਕਿਉਂਕਿ ਉਹਨਾਂ ਦੇ ਪਿਤਾ ਦੀ ਮੌਤ ਹੋਈ ਹੈ, ਜਿਵੇਂ ਕਿ ਤੁਸੀਂ ਵੀ ਦੱਸਿਆ ਪਿਛਲੇ ਦਿਨੀ ਉਹਨਾਂ ਦਾ ਦੇਹਾਂਤ ਹੋਇਆ ਤੇ ਦੇਹਾਂਤ ਹੋਣ ਤੋਂ ਬਾਅਦ ਅੱਜ ਸੰਸਕਾਰ ਹੋਣਾ ਸੀ ਤੇ ਇਸ ਕਰਕੇ ਉਹਨਾਂ ਨੂੰ ਦੋ ਦਿਨ ਦੀ ਇਨਫੈਕਟ ਜਿਹੜੀ ਹੈ ਉਹ ਇੰਟਰਿਮ ਬੇਲ ਵੀ ਦਿੱਤੀ ਗਈ ਹੈ। ਅਤੇ ਹੁਣ ਜਿਹੜਾ ਫੈਸਲਾ ਹੈ ਉਹ ਇਕੱਤੀ ਜੁਲਾਈ ਦੇ ਲਈ ਰੱਖਿਆ ਗਿਆ ਕਿ ਇਕੱਤੀ ਜੁਲਾਈ ਨੂੰ ਸੁਣਾਈ ਤੇ ਜਿਹੜਾ ਇਹ ਫੈਸਲਾ ਸੁਣਾਉਣਾ ਹੁੰਦਾ ਹੈ। ਹਾਲਾਂਕਿ ਜਿਹੜਾ ਟਾਈਮ ਪੀਰੀਅਡ ਰਹਿੰਦਾ ਹੈ ਪ੍ਰੋਨਾਂਸਮੈਂਟ ਤੋਂ ਬਾਅਦ ਉਹ ਰਹਿੰਦਾ ਹੈ ਪੰਦਰਾਂ ਦਿਨਾਂ ਦਾ, ਜਿਹੜਾ ਕਿ ਹੁਣ ਪੂਰਾ ਹੋ ਜਾਏਗਾ ਇਕੱਤੀ ਜੁਲਾਈ ਨੂੰ, ਯਾਨੀ ਕਿ ਇਕੱਤੀ ਜੁਲਾਈ ਨੂੰ ਫੈਸਲਾ ਅਖੀਰਲੀ ਦੇਣਾ ਹੀ ਪੈਣਾ ਹੈ, ਤਾਂ ਹੀ ਜਿਹੜਾ ਹੈ ਕਿਉਂਕਿ ਰੂਲਸ ਦੇ ਮੁਤਾਬਿਕ, ਪ੍ਰੋਸੀਜਰ ਦੇ ਮੁਤਾਬਿਕ ਜਿਹੜਾ ਹੁਣ ਫੈਸਲਾ ਹੈ ਉਹ ਇਕੱਤੀ ਜੁਲਾਈ ਨੂੰ ਆਵੇਗਾ। ਉਸ ਦਿਨ ਕੋਰਟ ਜਿਹੜਾ ਹੈ ਫੈਸਲਾ ਸੁਣਾਏਗੀ ਕਿ ਆਖਿਰ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਉਹਨਾਂ ਨੂੰ ਕਿਹੜੀ ਕਿੰਨੀ ਕੀ ਸਜ਼ਾ ਦੇਣੀ ਹੈ, ਕੀ ਕੁਝ ਰਹੇਗਾ, ਕਿਉਂਕਿ ਛੇ ਹਜ਼ਾਰ ਕਰੋੜ ਰੁਪਏ ਦੀ ਡਰੱਗ ਰੈਕੇਟ ਦਾ ਮਾਮਲਾ ਹੈ, ਸਿੰਥੈਟਿਕ ਡਰੱਗ ਦਾ ਇਹ ਮਾਮਲਾ ਹੈ ਤੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਨਾ ਸਿਰਫ ਜ਼ਿਲ੍ਹਾ ਅਦਾਲਤ ਦੇ ਵਿੱਚ ਬਲਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਇਹਨਾਂ ਦੀ ਬੇਲ ਪਟੀਸ਼ਨਾਂ ਗਈਆਂ ਸੀ, ਉੱਥੇ ਵੀ ਸੁਣਵਾਈ ਹੋਈ। ਇੱਕ ਇੱਕ ਵਾਰੀ ਜਦੋਂ ਮਾਮਲਾ ਸਾਹਮਣੇ ਆਇਆ ਸੀ ਤਾਂ ਪੂਰੀ ਪੰਜਾਬ ਦੀ ਰਾਜਨੀਤੀ ਦੇ ਵਿੱਚ ਹਲਚਲ ਵੀ ਪੈਦਾ ਹੋ ਗਈ ਸੀ। ਤੇ ਫਿਲਹਾਲ ਇਕੱਤੀ ਜੁਲਾਈ ਨੂੰ ਇਸ ਮਾਮਲੇ ਦੇ ਵਿੱਚ ਹੁਣ ਫੈਸਲਾ ਆਉਣਾ ਹੈ। ਜੀ।
ਜੀ ਠੀਕ ਹੈ ਪੂਜਾ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਤਾਂ ਜਗਦੀਸ਼ ਭੋਲਾ ਮਾਮਲੇ ਦੇ ਵਿੱਚ ਅੱਜ ਅਦਾਲਤ ਦੇ ਵੱਲੋਂ ਜੋ ਹੈ ਫੈਸਲਾ ਨਹੀਂ ਸੁਣਾਇਆ ਗਿਆ ਕਿਉਂਕਿ ਜਗਦੀਸ਼ ਭੋਲਾ ਜੋ ਹੈ ਫਿਜ਼ੀਕਲ ਤੌਰ ਤੇ ਅਦਾਲਤ ਵਿੱਚ ਪੇਸ਼ ਨਹੀਂ ਹੋਇਆ। ਜਗਦੀਸ਼ ਭੋਲਾ ਦੇ ਪਿਤਾ ਦੀ ਮੌਤ ਹੋਈ ਹੈ। ਇਹ ਮੰਦਭਾਗੀ ਖਬਰ ਉਸਦੇ ਪਰਿਵਾਰ ਤੋਂ ਜਦੋਂ ਸਾਹਮਣੇ ਆਉਂਦੀ ਹੈ ਤਾਂ ਜਗਦੀਸ਼ ਭੋਲਾ ਨੂੰ ਇੱਥੇ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਪੰਜ ਘੰਟਿਆਂ ਦੀ ਬੇਲ ਦੇ ਦਿੱਤੀ ਜਾਂਦੀ ਹੈ ਕਿਉਂਕਿ ਅੰਤਿਮ ਰਸਮਾਂ ਨਿਭਾਉਣੀਆਂ ਨੇ। ਅੱਜ ਹੀ ਜਗਦੀਸ਼ ਭੋਲਾ ਦੇ ਪਿਤਾ ਬਲਛਿੰਦਰ ਸਿੰਘ ਦਾ ਅੰਤਿਮ ਸੰਸਕਾਰ ਹੋਣਾ ਹੈ।